ਬਿਲਡਿੰਗ ਬਣ ਰਹੀ ਸੀ ਜੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਕਹਿੰਦੇ ਤੇ ਉਪਰੋਂ ਇਹਦਾ 뷰 ਦਰਬਾਰ ਸਾਹਿਬ ਦਾ ਬੰਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਟੀ ਦਾ ਇਸ ਪਰ ਕੇਸ ਉੱਪਰਲੀ ਮੰਜ਼ਲ ਜਿਹੜੀ ਉਹ ਡੈਮੋਨਸਟ੍ਰੇਟ ਕਰਾ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ ਇਹ ਹੈਗਾ 5-6 ਮੰਜ਼ਿਲਾਂ 6 ਮੰਜ਼ਿਲਾਂ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਹੈ ਸੀ ਤੇ ਮਹੀਨੇ ਦੋ ਮਹੀਨੇ ਤੋਂ ਸ਼ਿਕਾਇਤ ਸਰ ਉਦੋਂ ਕੋਈ ਕਾਰਵਾਈ ਕੀਤੀ ਗਈ ਜੀ ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐਸਜੀਪੀਸੀ ਵੱਲੋਂ ਕੀਤੀ ਜਾਂਦੀ ਹੈ ਉਸ ਤੋਂ ਬਾਹਰ ਜਿਹੜਾ ਪ੍ਰਸ਼ਾਸਨ ਆ ਉਹ ਜਿਆਦਾ ਦਿਖਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਹਾਂਜੀ ਕੰਮ ਬੰਦ ਹੀ ਸੀਗਾ ਪਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਹੋਇਆ ਸੀ ਥੋੜਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ-ਵਾਰੀ ਕੋਦਾਂ ਤੇ ਨਹੀਂ ਆਇਆ ਜਾਂਦਾ ਹਾਂ ਬਾਕੀ ਇਹ ਸੇ ਕੰਮ ਬੰਦ ਕਰਵਾਇਆ ਹੋਇਆ ਸੀ ਤਾਂ ਹੁਣ ਅਸੀਂ ਇਹ ਮੁਲਤਵੀ ਕਰ ਤਾ ਸਾਰੇ ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਅਨੇ ਦੇ ਦੇਰੇ ਲਿਖ ਦੇਰੇ ਅੱਛਾ ਜੀ ਦੇ ਬਿਲਡਿੰਗ ਕਿੰਨਾ ਦੀ ਜੀ ਹੈ ਬਿਲਡਿੰਗ ਮੈਨੂੰ ਨਹੀਂ ਪਤਾ ਕੋਈ ਇਥੇ ਪਹੁੰਚਾ ਸਵੇਰ ਦਾ ਕੋਈ ਜਿਸ ਤਰ੍ਹਾਂ ਕਾਰਵਾਈ ਚੱਲ ਰਹੀ ਹੈ ਕੋਈ ਪਹੁੰਚਿਆ ਹੋਂ ਤੱਕ ਹੋਟਲ ਦਾ ਮਾਲਕ ਆਏ ਕੋਈ ਕੰਸਰਨਡ ਬੰਦੇ ਆਏ ਅੱਛਾ ਜੀ ਤੇ ਕੀ ਕਿਹਾ ਗਿਆ ਜੀ ਉਹਨਾਂ ਨੇ ਉਹ ਆ ਕੇ ਦਰਨਾ ਕੀ ਗੱਲ ਬਾਤ ਕੋਈ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ ਬਸ ਬੈਠੇ ਹੋ ਵੀ ਬੈਠੇ ਸਰ ਜੇਕਰ ਅਸੀਂ ਗੱਲ ਕਰੀਏ ਹੋ ਵੀ ਬਹੁਤ سارے ਹੋਟਲ ਨੇ ਜਿੱਥੋਂ ਦਰਵਾਜ਼ਾ ਚਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਚਲਦੀ ਰਹਿੰਦੀ ਹੈ ਜੀ ਜਿੱਦਾਂ ਜਿੱਦਾਂ ਉਹੀ ਆਂ ਬੇਹੋਦ ਤੋ ਦੱਕਾ ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ ਇੱਕ ਮਹੀਨੇ ਤੋਂ ਉੱਪਰ ਕੋਈ ਕੋਈ ਕਾਰਨ ਹੈਗੇ ਜੀ ਤੁਹਾਡੇ ਕੋਲ ਸਟਾਫ ਦੀ ਵੀ ਕੰਮ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਠਾਇਆ ਜਾਏਗਾ ਜੀ ਹਾਂ ਜੀ ਉਹਦੇ ਤੇ ਕਰਾਂਗੇ ਜੀ ਕਰ ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਾਇਜ਼ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਂਦੀ ਜੀ ਜਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਹੋਣੀ ਹੈ ਹੁਣ ਤੇ ਆ ਜੋ ਨਾਲ ਲੱਗਦੇ ਹੱਥੋਂ ਤੇ ਹੀ ਹਾਂ ਉਹ ਵੀ ਕਰਕੇ ਜੀ